ਜੋ ਹਮਾਰੇ ਸਾਡੇ ਚੀਫ ਗੈਸਟ ਸਾਹਿਬ ਹਨ। ਓਕੇ ਜੀ, 3, 2, 1. Thank you so much, sir. So Neil sir, please.
ਹਾਂਜੀ ਸਰ, ਠੀਕ ਹੈ ਜੀ, ਓਕੇ ਜੀ।
ਹੈਲੋ।
ਹੁੰਦਾ ਸ਼ੁਰੂ ਹੋਇਆ, ਠੀਕ ਹੈ, ਬਾਅਦ ਇੰਟਰਵੈਂਸ਼ਨ ਕਈ ਵਾਰ ਨਹੀਂ ਹੁੰਦਾ, ਟੇਬਲ ਤੇ ਪ੍ਰੋਬਲਮ ਆ ਜਾਂਦੀ ਹੈ। This is the advance machine India 'ਚ।
ਸਾਡੇ ਚੇਅਰਮੈਨ ਅਗਰਵਾਲ ਜੀ, ਚੇਅਰਮੈਨ ਰਕੇਸ਼ ਪੁਰੀ ਜੀ, ਚੇਅਰਮੈਨ ਸਰਦਾਰ ਨਵਦੀਪ ਸਿੰਘ ਜੀ ਜੀਂਦਾ, ਉਹ ਵੀ ਇਕੱਤਰ ਨੇ। ਤੁਸੀਂ ਡਾਕਟਰ ਸਾਹਿਬਾਨ, ਹੋਰ ਵੀ ਅੱਜ ਦੇ ਇਸ ਦਿਨ ਨਾਲ ਸੰਬੰਧਿਤ ਜੋ ਭੈਣ ਭਾਈ ਇਕੱਤਰ ਹੋਏ ਹੈ। ਮੈਂ ਜਦੋਂ ਅੰਦਰ ਮਸ਼ੀਨਾਂ ਜਾਂ ਦੇਖਣ ਵਾਸਤੇ ਗਿਆ ਸੀ, ਉਦੋਂ ਮੈਨੂੰ ਡਾਕਟਰ ਸਾਹਿਬ ਉਹਦੀਆਂ ਕਾਫੀ ਖੂਬੀਆਂ ਦੱਸ ਰਹੇ ਸੀ। ਹਾਲਾਂਕਿ ਮੈਂ ਸਾਇੰਸ ਨਹੀਂ ਪੜ੍ਹੀ, ਮੈਨੂੰ ਬਹੁਤਾ ਪਤਾ ਨਹੀਂ, ਪਰ ਜਿਵੇਂ ਉਹਨਾਂ ਨੇ ਦੱਸਿਆ ਵੀ ਉਹ ਮਸ਼ੀਨ 'ਚ ਕੈਥ ਲੈਬ ਬੋਲਦੇ ਆ, ਕੈਥ ਲੈਬਸ ਉਹ ਹੈ। ਉਹਦੇ 'ਚ ਜਿਹੜੀ ਇਹ ਮਸ਼ੀਨ ਮੇਰਾ ਖਿਆਲ ਕਿਸੇ ਕਿਸੇ ਥਾਂ ਤੇ ਇੰਡੀਆ 'ਚ ਹੀ ਪੰਜ ਚਾਰ ਹੋਣ।
ਲੇਜ਼ਰ ਖਾਸ ਕਰਕੇ ਜਿਹੜਾ ਲੇਜ਼ਰ।
ਲੇਜ਼ਰ ਉਹ ਕਹਿੰਦੇ ਵੀ ਇੱਥੇ ਹੀ ਹੈ। ਸਾਡੇ ਸ਼ਹਿਰ ਵਿੱਚ ਵੀ ਇਹ ਜਿਹੜੀ ਵੱਡੀ ਸਹੂਲਤ ਬਹੁਤ ਚੰਗੀ ਗੱਲ ਹੈ। ਜ਼ਿੰਦਗੀ ਸਾਰਿਆਂ ਨਾਲੋਂ ਕੀਮਤੀ ਹੈ, ਇਸ ਨੂੰ ਬਚਾਉਣਾ ਸਾਡਾ ਫਰਜ਼ ਬਣ ਜਾਂਦਾ। ਡਾਕਟਰ ਉਹਦੇ ਵਿੱਚ ਅਹਿਮ ਰੋਲ ਅਦਾ ਕਰਦਾ ਹੈ। ਵੈਸੇ ਵਾਹਿਗੁਰੂ ਪਰਮਾਤਮਾ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ, ਸਾਨੂੰ ਐਡੀ ਨੌਬਤ ਨਾ ਆਏ। ਜੇ ਕਿਤੇ ਆ ਜਾਂਦੀ ਹੈ ਤੇ ਸਾਨੂੰ ਨੇੜੇ ਉਹਦਾ ਪ੍ਰਬੰਧ ਮਿਲ ਜੇ ਤਾਂ ਸਾਡੀ ਜਾਨ ਬਚ ਸਕਦੀ ਹੈ। ਬਠਿੰਡੇ ਵਾਲਿਆਂ ਨੂੰ ਇਸ ਗੱਲ ਦੀ ਬਹੁਤ ਵੱਡੀ ਸਹੂਲਤ ਮੈਂ ਕਹਾਂ। ਦੂਸਰੀ ਗੱਲ, ਮੈਂ ਇਹਨਾਂ ਤੋਂ ਆਪ ਹੀ, ਕਿਉਂਕਿ ਮੈਂ ਤਾਂ ਸਧਾਰਨ ਜਿਹਾ ਇਨਸਾਨ, ਬਹੁਤਾ ਵੱਡਾ ਨਹੀਂ, ਤੇ ਮੈਂ ਜਦੋਂ ਮਸ਼ੀਨਾਂ ਮਸ਼ੂਨਾਂ ਦੇਖੀਆਂ ਇੱਕ ਵਾਰੀ ਮੈਂ ਵੀ ਘਬਰਾਉਂਦਾ ਸੀ ਵੀ ਕਿਤੇ ਇਹਦੇ ਚ ਪਾ ਕੇ ਮੁੜ ਕੇ ਖਹਿੜਾ ਛੁਡਾਉਣਾ ਔਖਾ ਹੋ ਜੇ। ਤੇ ਇਹ ਡਾਕਟਰ ਸਾਹਿਬ ਕਹਿੰਦੇ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਜਿਹੜੇ ਇਹਦੀ ਚਾਰਜ ਵੀ ਠੀਕ ਠਾਕ ਜਿਹੇ ਹੋਣਗੇ। ਔਰ ਉਤੋਂ ਦੀ ਗੱਲ ਜਦੋਂ ਬਾਅਦ ਵਿੱਚ ਭਾਟੀਆ ਸਾਹਿਬ ਨੇ ਕਹੀ ਹੈ ਵੀ ਜੇ ਕਿਸੇ ਕੋਲੇ ਕਈ ਵਾਰੀ ਅਸੀਂ ਮਰੀਜ਼ ਨੂੰ ਸਾਰੇ ਪ੍ਰਬੰਧ ਨਹੀਂ ਹੁੰਦੇ, ਜਿਹੜੀ ਬਿਮਾਰੀ ਹੈ ਕਈ ਵਾਰੀ ਅਚਾਨਕ ਹੀ ਕਿਸੇ ਤੇ ਅਟੈਕ ਹੋ ਜਾਂਦਾ ਤੇ ਉਹ ਇੰਨਾ ਸਾਰਾ ਪੈਸਾ ਵੀ ਘਰ ਵਿੱਚ ਨਹੀਂ ਹੁੰਦਾ ਜਾਂ ਇੱਕ ਵਾਰੀ ਉਹਨੂੰ ਲੈ ਕੇ ਤੁਰ ਪੈਂਦੇ ਆ ਤੇ ਜੇ ਆਉਣ ਸਾਰ ਚੰਗੀ ਗੱਲ ਹੈ ਜੇ ਉਹਨਾਂ ਨੂੰ ਡਾਕਟਰ ਸੰਭਾਲ ਲੈਣ। ਜੇ ਕਿਸੇ ਵੀ ਬੰਦੇ ਦੀ ਜਾਨ ਬਚ ਜਾਂਦੀ ਹੈ ਤਾਂ ਉਹ ਉਹਦਾ ਪ੍ਰਬੰਧ ਬਾਅਦ ਵਿੱਚ ਕਰਕੇ ਜ਼ਰੂਰ ਦਿੰਦਾ ਹੈ। ਇੰਨਾ ਮਾੜਾ ਨਹੀਂ ਹੁੰਦਾ ਜਿਹਨੂੰ ਮੈਨੂੰ ਜ਼ਿੰਦਗੀ ਨਵੀਂ ਮਿਲੀ ਹੈ ਤੇ ਮੈਂ ਕਿਵੇਂ ਉਸ ਦਾ ਇੰਤਜ਼ਾਮ ਕਰਕੇ ਦੇਵਾਂ। ਤੇ ਮੈਂ ਤਾਂ ਇਹ ਵੀ ਕਹੂੰਗਾ ਕਿ ਭਾਟੀਆ ਸਾਹਿਬ ਦੇ ਥੋੜਾ ਇੱਕ ਤਾਂ ਜਿਵੇਂ ਆਯੁਸ਼ਮਾਨ ਜਿਹੜਾ ਕਾਰਡ ਆ, ਉਹਦੇ ਨਾਲ ਵੀ ਇਲਾਜ ਹੋ ਜਾਣੇ ਕਈ ਚੰਗੀ ਗੱਲ, ਪਰ ਕਈਆਂ ਕੋਲ ਉਹ ਵੀ ਨਹੀਂ ਹੁੰਦਾ। ਪਰ ਜੇ ਰੇਟ ਹੀ ਨੋਮੀਨਲ ਦੇ ਰੱਖੇ ਜਾਣ ਤਾਂ ਲੋਕਾਂ ਨੂੰ ਵੱਡੀ ਸਹੂਲਤ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ 50-60% ਹੀ ਲੋਕ ਬਿਮਾਰ ਫਿਰਦੇ ਆ ਤੇ ਫਿਰ ਉੱਧਰ ਹੀ ਆਉਣ ਲੱਗ ਜਾਂਦੇ ਜਿਹੜੇ ਪਾਸੇ ਉਹਦੀ ਚੰਗੀ ਪੁੱਛ ਪੜਤਾਲ ਹੋਵੇ ਤੇ ਥੋੜਾ ਜਿਹਾ ਉਹਨੂੰ ਲੱਗਦਾ ਹੋਵੇ ਵੀ ਸਾਡੇ ਜਿਹੜਾ ਅਸੀਂ ਜਾਨ ਬਚਾਉਣ ਗਏ ਤੇ ਸਾਰਾ ਕੁਝ ਨਾ ਨਾ ਗਵਾ ਬੈਠੀਏ, ਉਸ ਤੋਂ ਡਰਦੇ ਹੁੰਦੇ ਲੋਕ। ਤੇ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਜਿਹੜੀ ਸੇਵਾ ਬਹੁਤ ਵੱਡੀ ਕਿਸੇ ਨੂੰ ਜ਼ਿੰਦਗੀ ਦੇਣ ਵਾਸਤੇ, ਉਹਦੇ ਦੂਸਰਾ ਵੀ ਜੇ ਲੋਕਾਂ ਦਾ ਖਿਆਲ ਰੱਖਿਆ ਜਾਊ। ਸਾਡੇ ਸ਼ਹਿਰ ਲਈ ਇੱਕ ਤੁਸੀਂ ਵੱਡੀ ਸਹੂਲਤ ਲੈ ਕੇ ਆਏ, ਮੈਂ ਤੁਹਾਨੂੰ ਦੁਬਾਰਾ ਮੁਬਾਰਕ ਦਿੰਦਾ। ਅਸੀਂ ਸਾਰੇ ਇਹਦੇ ਵਿੱਚ ਇਹ ਗੱਲ ਜ਼ਰੂਰ ਸੋਚਦੇ ਹਾਂ ਕਿ ਚਾਹੇ ਏਮਜ਼ ਵੀ ਬਣ ਗਿਆ, ਹੋਰ ਵੀ ਬਹੁਤ ਸਾਰੇ ਹਸਪਤਾਲ ਹੈ, ਉਸੇ ਤਰ੍ਹਾਂ ਹੀ ਮਰੀਜ਼ਾਂ ਦੀ ਵੀ ਗਿਣਤੀ ਬਹੁਤ ਵੱਧਦੀ ਜਾਂਦੀ ਹੈ। ਜਾਂ ਤਾਂ ਜ਼ਿੰਦਗੀ ਦਾ ਸਟ੍ਰੈਸ ਹੀ ਇਸ ਤਰ੍ਹਾਂ ਦਾ ਲੋਕਾਂ ਨੂੰ ਕਿ ਹਰ ਇੱਕ ਬੰਦਾ ਕੁਛ ਸੋਚਦਾ ਹੋਰ ਅਤੇ ਹੋਈ ਕੁਝ ਹੋਰ ਜਾ ਰਿਹਾ। ਤਾਂ ਉਹਦੇ ਲਈ ਜਿੰਨੇ ਤੁਸੀਂ ਡਾਕਟਰ ਲੋਕ ਹੋ, ਸਿਆਣੇ ਹੋ, ਤੁਹਾਡੇ ਤੇ ਪ੍ਰਮਾਤਮਾ ਦੀ ਵੱਖਰੀ ਮਿਹਰ ਹੈ, ਇੱਕ ਰੱਬ ਦਾ ਰੂਪ ਹੋ। ਤੁਸੀਂ ਜਿਹੜੀ ਚੀਜ਼ ਅਸੀਂ ਸੋਚ ਨਹੀਂ ਸਕਦੇ ਉਹਨੂੰ ਤੁਸੀਂ ਸਮਝ ਲੈਂਦੇ ਆ, ਉਹਦਾ ਇਲਾਜ ਵੀ ਕਰ ਲੈਂਦੇ ਆ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਨਵੀਂ ਜ਼ਿੰਦਗੀ ਮਿਲ ਜਾਂਦੀ ਹੈ। ਇਹ ਦੁਨੀਆ ਬਾਰ-ਬਾਰ ਵੇਖਣ ਨੂੰ ਨਹੀਂ ਮਿਲਣੀ, ਇੱਕ ਵਾਰੀ ਮਿਲਣੀ ਹੈ। ਜੇ ਉਹਨੂੰ ਰੱਜ ਕੇ ਵੇਖਿਆ ਜਾਵੇ ਤਾਂ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰ ਹੈ ਤੇ ਬੰਦੇ ਦਾ ਜੀਵਨ ਵੀ ਸਫਲ ਹੋ ਜਾਂਦਾ ਹੈ। ਇਹਨਾਂ ਲਫ਼ਜ਼ਾਂ ਨਾਲ ਫਿਰ ਮੈਂ ਦੁਬਾਰਾ ਤੁਹਾਨੂੰ ਮੁਬਾਰਕ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹ ਇੱਥੇ ਆਏ ਤੇ ਸਾਡੀ ਗੱਲ ਸੁਣੀ, ਸਾਡੀ ਨਵੀਆਂ ਫੈਸਿਲਿਟੀਆਂ ਬਾਰੇ ਅਸੀਂ ਜਿਹੜਾ ਲੋਕਾਂ ਨੂੰ ਦੱਸਣਾ ਚਾਹੁੰਦੇ ਸੀ, ਉਹ ਇੱਕ ਸਾਡੇ ਨਾਲ ਇੱਕ ਦੋਸਤੀ ਦਾ ਜ਼ਰੀਆ ਬਣੇ ਕਿ ਪੰਜਾਬ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਅਸੀਂ ਖਾਸ ਕਰਕੇ ਮਾਲਵਾ ਰੀਜਨ ਦੇ ਵਿੱਚ ਜਿਹੜੀਆਂ ਅਸੀਂ ਫੈਸਿਲਿਟੀਆਂ ਇੱਥੇ ਪ੍ਰਦਾਨ ਕਰ ਰਹੇ ਹਾਂ, ਉਹ ਨਾ ਕੇਵਲ ਪੰਜਾਬ ਵਿੱਚ ਪਹਿਲੀਆਂ, ਪਰ ਅਗਰ ਦੇਖਿਆ ਜਾਵੇ ਇੰਡੀਆ ਦੇ ਕੁਝ ਹੀ ਸੈਂਟਰ ਇਹਨੂੰ ਮੈਚ ਕਰਦੇ ਹਨ। ਅਸੀਂ ਉਹ ਫੈਸਿਲਿਟੀਜ਼ ਇੱਥੇ ਦੇ ਰਹੇ ਹਾਂ ਤੇ ਅਸੀਂ ਇਹ ਲੋਕਾਂ ਨੂੰ ਕਹਿ ਰਹੇ ਹਾਂ ਕਿ ਇਹ ਫੈਸਿਲਿਟੀਜ਼ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਬਹੁਤ ਸਾਰੇ ਐਕਸਪੈਂਸਿਵ ਬਿੱਲ ਤੁਹਾਡੇ ਵਾਸਤੇ ਬਣਾਉਣ ਵਾਲੇ ਹਾਂ। ਅਸੀਂ ਜੋ ਕੁਝ ਵੀ ਜਿੱਥੇ ਤੱਕ ਸਾਡੀ ਵਾਹ ਚੱਲਦੀ ਹੈ, ਉੱਥੇ ਤੱਕ ਅਸੀਂ ਪੂਰੀ ਮਰੀਜ਼ ਦੀ ਮਦਦ ਕਰਦੇ ਹਾਂ। ਈਵਨ ਸਰਕਾਰੀ ਦਾਮਾਂ ਦੇ ਉੱਤੇ ਅਸੀਂ ਜਿਹੜੀ ਸਰਕਾਰ ਨੇ ਕੈਪਿੰਗ ਕੀਤੀ ਹੈ ਪ੍ਰਾਈਸ ਦੀ, ਉਹਦੇ ਉੱਤੇ ਹੀ ਅਸੀਂ ਈਵਨ ਪ੍ਰਾਈਵੇਟ ਮਰੀਜ਼ਾਂ ਦਾ ਵੀ ਉਹਦੇ ਉੱਤੇ ਹੀ ਅਸੀਂ ਇਲਾਜ ਕਰਨ ਨੂੰ ਪਾਬੰਦ ਹਾਂ। ਅਸੀਂ ਇਸ ਵਾਸਤੇ ਆਪਣੀਆਂ ਸੇਵਾਵਾਂ ਸ਼ੁਰੂ ਕਰ ਰਹੇ ਹਾਂ।